तू छोड़।
छोड़ दो उसको, वो मार
मारेगी? मारेगी? हैं? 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 छोड़ तू तो। मारेगी?
तुमने बहुत बड़ी गलती
तूने बहुत बड़ी गलती की है।
बहुत बड़ी
तूने बहुत बड़ी गलती की है।
तुमने बहुत बड़ी
मत बनेगी तू। हैं?
ਆ ਵੇਖੋ ਕਿਵੇਂ ਸ਼ਰੇਆਮ ਮਾਰਕੁੱਟ ਕੀਤੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਕੰਮ ਕਰਨ ਵਾਲੀ ਇਹ ਮਹਿਲਾ, ਜਿਸ ਦੇ ਨਾਲ ਇਹ ਕੁੱਟਮਾਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕਾਫੀ ਜ਼ਿਆਦਾ ਹੰਗਾਮਾ ਹੋ ਰਿਹਾ। ਹਾਲਾਂਕਿ ਇਹਨਾਂ ਧਿਰਾਂ ਦੇ ਵਿੱਚ ਆਖਰ ਵਿਵਾਦ ਕੀ ਹੋਇਆ ਹੈ, ਇਸ ਦੀ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਇਹ ਘਰ ਦੇ ਵਿੱਚ ਕੰਮ ਕਰਨ ਵਾਲੀ ਮਹਿਲਾ, ਜਿਸ ਨੂੰ ਇੱਕ ਸ਼ਖਸ ਦੇ ਵੱਲੋਂ ਬੁਰੇ ਤਰੀਕੇ ਦੇ ਨਾਲ ਕੁੱਟਿਆ ਜਾ ਰਿਹਾ ਹੈ, ਜਿਹੜੀ ਉਹ ਮਹਿਲਾ ਹੈ ਉਹ ਬਚਾਉਣ ਦੀ ਅਪੀਲ ਕਰ ਰਹੀ ਹੈ। ਤੇ ਉੱਥੇ ਹੀ ਵੇਖੋ ਕਿਵੇਂ ਜਿਹੜੇ ਸ਼ਖਸ ਹੈ ਇਸ ਨੂੰ ਜ਼ੋਰਦਾਰ ਤਰੀਕੇ ਦੇ ਨਾਲ ਮਾਰਦਾ ਕੁੱਟਦਾ ਵਿਖਾਈ ਦੇ ਰਿਹਾ। ਕੋਲ ਖੜੀ ਇੱਕ ਮਹਿਲਾ ਉਸ ਨੂੰ ਕਾਫੀ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਜਨਾਬ ਤਾਂ ਕਿੱਥੇ ਹੀ ਰੁਕਦੇ ਨੇ।
तू छोड़।
छोड़ दो उसको, वो मार
मारेगी? मारेगी? हैं? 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 छोड़ तू तो। मारेगी?
तुमने बहुत बड़ी गलती
तूने बहुत बड़ी गलती की है।
बहुत बड़ी
तूने बहुत बड़ी गलती की है।
तुमने बहुत बड़ी
मत बनेगी तू। हैं? तू छोड़।
छोड़ दो उसको, वो मार
मारेगी? मारेगी? हैं? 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 छोड़ तू तो। मारेगी?
तुमने बहुत बड़ी गलती
तूने बहुत बड़ी गलती की है।
बहुत बड़ी
तूने बहुत बड़ी गलती की है।
तुमने बहुत बड़ी
मत बनेगी तू। हैं?
ਆ ਵੇਖੋ ਕਿਵੇਂ ਸ਼ਰੇਆਮ ਮਾਰਕੁੱਟ ਕੀਤੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਕੰਮ ਕਰਨ ਵਾਲੀ ਇਹ ਮਹਿਲਾ, ਜਿਸ ਦੇ ਨਾਲ ਇਹ ਕੁੱਟਮਾਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕਾਫੀ ਜ਼ਿਆਦਾ ਹੰਗਾਮਾ ਹੋ ਰਿਹਾ। ਹਾਲਾਂਕਿ ਇਹਨਾਂ ਧਿਰਾਂ ਦੇ ਵਿੱਚ ਆਖਰ ਵਿਵਾਦ ਕੀ ਹੋਇਆ ਹੈ, ਇਸ ਦੀ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਇਹ ਘਰ ਦੇ ਵਿੱਚ ਕੰਮ ਕਰਨ ਵਾਲੀ ਮਹਿਲਾ, ਜਿਸ ਨੂੰ ਇੱਕ ਸ਼ਖਸ ਦੇ ਵੱਲੋਂ ਬੁਰੇ ਤਰੀਕੇ ਦੇ ਨਾਲ ਕੁੱਟਿਆ ਜਾ ਰਿਹਾ ਹੈ, ਜਿਹੜੀ ਉਹ ਮਹਿਲਾ ਹੈ ਉਹ ਬਚਾਉਣ ਦੀ ਅਪੀਲ ਕਰ ਰਹੀ ਹੈ। ਤੇ ਉੱਥੇ ਹੀ ਵੇਖੋ ਕਿਵੇਂ ਜਿਹੜੇ ਸ਼ਖਸ ਹੈ ਇਸ ਨੂੰ ਜ਼ੋਰਦਾਰ ਤਰੀਕੇ ਦੇ ਨਾਲ ਮਾਰਦਾ ਕੁੱਟਦਾ ਵਿਖਾਈ ਦੇ ਰਿਹਾ। ਕੋਲ ਖੜੀ ਇੱਕ ਮਹਿਲਾ ਉਸ ਨੂੰ ਕਾਫੀ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਜਨਾਬ ਤਾਂ ਕਿੱਥੇ ਹੀ ਰੁਕਦੇ ਨੇ।
तू छोड़।
छोड़ दो उसको, वो मार
मारेगी? मारेगी? हैं? हैं?
हैं? हैं? छोड़ तू तो। मारेगी?
तुमने बहुत बड़ी गलती
तूने बहुत बड़ी गलती की है।
बहुत बड़ी
तूने बहुत बड़ी गलती की है।
तुमने बहुत बड़ी
मत बनेगी तू। हैं? तू छोड़।
छोड़ दो उसको, वो मर पूरा।
मारेगी? मारेगी? हैं? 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 छोड़ तू तो। मारेगी?
तुमने बहुत बड़ी गलती
तूने बहुत बड़ी गलती की है।
बहुत बड़ी
तूने बहुत बड़ी गलती की है।
तुमने बहुत बड़ी
मत बनेगी तू। हैं?
ਆ ਵੇਖੋ ਕਿਵੇਂ ਸ਼ਰੇਆਮ ਮਾਰਕੁੱਟ ਕੀਤੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਕੰਮ ਕਰਨ ਵਾਲੀ ਇਹ ਮਹਿਲਾ, ਜਿਸ ਦੇ ਨਾਲ ਇਹ ਕੁੱਟਮਾਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕਾਫੀ ਜ਼ਿਆਦਾ ਹੰਗਾਮਾ ਹੋ ਰਿਹਾ। ਹਾਲਾਂਕਿ ਇਹਨਾਂ ਧਿਰਾਂ ਦੇ ਵਿੱਚ ਆਖਰ ਵਿਵਾਦ ਕੀ ਹੋਇਆ ਹੈ, ਇਸ ਦੀ ਵੀ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਇਹ ਘਰ ਦੇ ਵਿੱਚ ਕੰਮ ਕਰਨ ਵਾਲੀ ਮਹਿਲਾ, ਜਿਸ ਨੂੰ ਇੱਕ ਸ਼ਖਸ ਦੇ ਵੱਲੋਂ ਬੁਰੇ ਤਰੀਕੇ ਦੇ ਨਾਲ ਕੁੱਟਿਆ ਜਾ ਰਿਹਾ ਹੈ, ਜਿਹੜੀ ਉਹ ਮਹਿਲਾ ਹੈ ਉਹ ਬਚਾਉਣ ਦੀ ਅਪੀਲ ਕਰ ਰਹੀ ਹੈ ਤੇ ਉੱਥੇ ਹੀ ਵੇਖੋ ਕਿਵੇਂ ਜਿਹੜੇ ਸ਼ਖਸ ਹੈ ਇਸ ਨੂੰ ਜ਼ੋਰਦਾਰ ਤਰੀਕੇ ਦੇ ਨਾਲ ਮਾਰਦਾ ਕੁੱਟਦਾ ਵਿਖਾਈ ਦੇ ਰਿਹਾ। ਕੋਲ ਖੜੀ ਇੱਕ ਮਹਿਲਾ ਉਸ ਨੂੰ ਕਾਫੀ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਜਨਾਬ ਤਾਂ ਕਿੱਥੇ ਹੀ ਰੁਕਦੇ ਨੇ।
तू छोड़।
छोड़ दो उसको, वो मर पूरा।
मारेगी? मारेगी? हैं? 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 छोड़ तू तो। मारेगी?
तुमने बहुत बड़ी गलती
तूने बहुत बड़ी गलती की है।
बहुत बड़ी
तूने बहुत बड़ी गलती की है।
तुमने बहुत बड़ी
मत बनेगी तू। हैं?